ਬ੍ਰਿਟਿਸ਼ ਕੋਲੰਬੀਆ ਦੀ ਰਾਜਨੀਤੀ ਬਾਰੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੁੱਖ ਤੌਰ ਦੇ ਉੱਤੇ ਪਿਛਲੀਆਂ ਇਲੈਕਸ਼ਨ ਦੇ ਵਿੱਚ ਦੋ ਪਾਰਟੀਆਂ ਸੀ, ਲਿਬਰਲ ਤੇ ਐਨਡੀਪੀ। ਲਿਬਰਲ ਨੇ ਨਾਂ ਬਦਲਿਆ, ਉਹ ਬੀਸੀ ਯੂਨਾਈਟਿਡ ਬਣ ਗਈ। ਬੀਸੀ ਕੰਜ਼ਰਵੇਟਿਵ ਇੱਥੇ ਹੈਗੀ ਆ, ਗ੍ਰੀਨ ਪਾਰਟੀ ਹੈਗੀ ਆ। ਮੁੱਖ ਤੌਰ ਤੇ ਦੋ ਪਾਰਟੀਆਂ ਸੀਗੀਆਂ, ਦੋਵਾਂ ਦਾ ਲੰਬੇ ਸਮੇਂ ਤੋਂ ਮੁਕਾਬਲਾ ਚੱਲਿਆ ਆਉਂਦਾ, ਵਾਰੀ-ਵਾਰੀ ਇਸ ਤਰੀਕੇ ਦੇ ਨਾਲ ਅੱਗੇ ਪਿੱਛੇ ਕਰਕੇ ਪਾਰਟੀਆਂ ਆਉਂਦੀਆਂ ਰਹੀਆਂ। ਐਤਕੀਂ ਕਿਉਂਕਿ ਚਰਚਾ ਹੀ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਸੀ ਕਿ ਜਿਹੜੇ ਬੀਸੀ ਲਿਬਰਲਸ ਨੇ, ਇਹਨਾਂ ਨੂੰ ਲੋਕ ਕਨਫਿਊਜ਼ ਕਰ ਜਾਂਦੇ ਫੈਡਰਲ ਲੈਵਲ ਦੇ ਨਾਲ, ਟਰੂਡੋ ਦੀ ਪਾਰਟੀ ਦੇ ਨਾਲ। ਇਸ ਕਰਕੇ ਇਹਨਾਂ ਦੀ ਪਾਰਟੀ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਗੱਲਬਾਤ ਚੱਲਦੀ ਆਉਂਦੀ ਸੀ ਵੀ ਆਪਾਂ ਨਾਂ ਬਦਲ ਲਈਏ। ਇਸ ਵਾਰੀ ਕੈਵਨ ਫਾਲਕਨ ਦੀ ਲੀਡਰਸ਼ਿਪ ਥੱਲੇ ਪਾਰਟੀ ਨੇ ਨਾਂ ਬਦਲ ਕੇ ਬੀਸੀ ਯੂਨਾਈਟਿਡ ਰੱਖ ਲਿਆ। ਇਹਨਾਂ ਨੇ ਬੀਸੀ ਯੂਨਾਈਟਿਡ ਰੱਖ ਲਿਆ। ਦੂਜੇ ਪਾਸੇ ਜਿਹੜੇ ਜੌਨ ਰਸਰਟ ਸੀ ਬੀਸੀ ਕੰਜ਼ਰਵੇਟਿਵ ਦੇ ਵਿੱਚ, ਜਿਹੜੇ ਕਿ ਕਿਸੇ ਵੇਲੇ ਇਹਨਾਂ ਦਾ ਹਿੱਸਾ ਰਹੇ ਸੀ, ਉਹ ਜਦੋਂ ਬਾਹਰ ਆਉਂਦੇ ਆ ਤਾਂ ਇੱਕ ਓਵਰਆਲ ਕੰਜ਼ਰਵੇਟਿਵ ਦੀ ਵੇਵ, ਇੱਕ ਉਹਨਾਂ ਦੀ ਹਜੇ ਤੱਕ ਕੋਈ ਰਾਜਨੀਤਿਕ ਜਿਹੜੇ ਮਾਹਰ ਨੇ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਵੀ ਕੀ ਇਹੋ ਜਿਹਾ ਉਹਨਾਂ ਨੇ ਕੀਤਾ ਕਿ ਉਹ ਪਾਰਟੀ ਜਿਹੜੀ ਬਿਨਾਂ ਕਿਤੇ ਸੀਗੀ, ਮਤਲਬ ਗਿਣਤੀ ਦੇ ਵਿੱਚ ਹੀ ਨਹੀਂ ਸੀ, ਉਹ ਇਸ ਵੇਲੇ ਪ੍ਰਮੁੱਖ ਵਿਰੋਧੀ ਪਾਰਟੀ। ਤੇ ਹੌਲੀ ਹੌਲੀ ਹਾਲਾਤ ਇਹ ਬਣ ਗਏ ਕਿ ਇਸ ਵੇਲੇ ਉਹ ਦੱਸਦੇ ਆ ਅੰਕੜੇ ਐਬਕਸ ਦਾ ਜਾਂ ਦੂਜੀਆਂ ਜਿਹੜੀਆਂ ਪੋਲਸ ਨੇ ਉਹਨਾਂ ਦੇ ਅੰਕੜੇ ਜਿਹੜੇ ਆ ਉਹ ਦੱਸਦੇ ਆ ਕਿ ਐਨਡੀਪੀ ਨੂੰ ਸਿੱਧਾ ਚੈਲੰਜ ਕਰ ਰਹੇ ਆ, ਗੱਲਬਾਤ ਨੇੜੇ ਤੇੜੇ ਹੀ ਆ। ਇਹ ਵੀ ਹੋ ਸਕਦਾ ਕਿ ਇਹ ਪਹਿਲੇ ਨੰਬਰ ਤੇ ਆ ਜਾਣ ਤੇ ਐਨਡੀਪੀ ਦੂਜੇ ਨੰਬਰ ਤੇ ਆ ਜਾਏ। ਜਿਹੜੀ ਕਿ ਦੂਜੇ ਨੰਬਰ ਤੇ ਜਾਂ ਮੁੱਖ ਵਿਰੋਧੀ ਪਾਰਟੀ ਬੀਸੀ ਲਿਬਰਲ ਸੀ, ਜਿਹੜੀ ਹੁਣ ਬੀਸੀ ਯੂਨਾਈਟਿਡ ਹੋ ਗਈ, ਉਹ ਕਿਸੇ ਸੀਨ ਦੇ ਵਿੱਚ ਨਹੀਂ ਆ। ਹੁਣ ਮਤਲਬ ਇਹਨਾਂ ਅੰਕੜਿਆਂ ਦੇ ਮੁਤਾਬਕ ਜਿਹੜੀਆਂ ਪੋਲਸ ਆ ਰਹੀਆਂ, ਕਿੰਨੀਆਂ ਸਹੀ ਆ ਕਿੰਨੀਆਂ ਗਲਤ ਆ ਇਹ ਪਤਾ ਨਹੀਂ, ਪਰ ਕਿਉਂਕਿ ਬੜੀਆਂ ਇਹ ਇੱਕ ਅੱਧੀ ਦੀ ਨਹੀਂ, ਚੰਗੀਆਂ ਜਿਹੜੀਆਂ ਰਿਪਿਊਟਡ ਸਰਵੇ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੇ ਇਹ ਸਰਵੇ ਕੀਤੇ ਆ, ਕਿਤੇ ਨਾ ਕਿਤੇ ਗੱਲ ਹੋ ਸਕਦਾ ਕਿ ਇੱਦਾਂ ਲੱਗਦੀ ਹੋਵੇ ਤੇ ਪਾਰਟੀ ਵੀ ਇੱਦਾਂ ਸੋਚਦੀ ਆ। ਹੁਣ ਹੋਇਆ ਕੀ ਆ, ਫਿਰ ਚਰਚਾ ਚੱਲ ਪਈ ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ। ਕੁਝ ਮਾਹਰ ਇੱਥੋਂ ਤੱਕ ਜਿਹੜੇ ਬੀਸੀ ਦੀ ਸਾਬਕਾ ਪ੍ਰੀਮੀਅਰ ਆ, ਉਹਨੇ ਵੀ ਕਹਿ ਦਿੱਤਾ ਵੀ ਹੁਣ ਵੇਲਾ ਆ ਗਿਆ, ਇਹਨਾਂ ਦੋਵਾਂ ਪਾਰਟੀਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਵੀ ਜਿਹੜੀ ਜਿਹੜੀਆਂ ਸੈਂਟਰ ਰਾਈਟ ਪਾਰਟੀਆਂ ਨੇ ਦੋਵੇਂ, ਕਿਉਂਕਿ ਲਗਭਗ ਵਿਚਾਰ ਤਾਂ ਦੋਵਾਂ ਦੇ ਇੱਕ ਹੀ ਆ, ਐਨਡੀਪੀ ਥੋੜ੍ਹੀ ਜਿਹੀ ਸੈਂਟਰ ਲੈਫਟ ਮੰਨੀ ਜਾਂਦੀ ਆ, ਕਿ ਇਹਨਾਂ ਨੂੰ ਇਕੱਠੇ ਹੋ ਕੇ ਤੇ ਐਨਡੀਪੀ ਦਾ ਵਿਰੋਧ ਕਰਨਾ ਚਾਹੀਦਾ, ਵਿਰੋਧ ਮਤਲਬ ਵਿਰੁੱਧ ਲੜਨਾ ਚਾਹੀਦਾ, ਤੇ ਜੇ ਇਹ ਅਲੱਗ-ਅਲੱਗ ਹੋ ਗਏ ਵੋਟ ਵੰਡੀ ਜਾਣੀ ਹੈ, ਐਨਡੀਪੀ ਸਿੱਧੀ ਜਿੱਤ ਜਾਣੀ ਆ। ਕੱਲ੍ਹ ਤੱਕ ਇਹ ਰੌਲਾ ਰੱਪਾ ਸੀ। ਅੱਜ ਜਿਹੜੇ ਲੀਡਰ ਨੇ ਜੌਨ ਰਸਰਡ, ਉਹਨਾਂ ਦਾ ਬਿਆਨ ਆ ਗਿਆ ਵੀ ਅਸੀਂ ਇਕੱਠੇ ਨਹੀਂ ਹੋਣਾ, ਅਸੀਂ ਤੇ ਇਹ ਇਲੈਕਸ਼ਨ ਜਿਹੜੀ ਹੈ ਇੱਦਾਂ ਹੀ ਲੜਾਂਗੇ, ਜਿਹਦਾ ਇੱਕ ਸਿੱਧਾ ਸਿੱਧਾ ਲੱਗਦਾ ਵੀ ਉਹ, ਕਿਉਂਕਿ ਏਡੀ ਇਹ ਜਿਹੜੀ ਰਾਜਨੀਤਿਕ ਸਮੀਕਰਨ ਹੈ ਹਜੇ ਤੱਕ ਸਮਝ ਨਹੀਂ ਆ ਰਿਹਾ ਕਿ ਜੌਨ ਰਸਰਡ ਜਿਹੜੇ ਕਿ ਬਹੁਤ ਵੱਡਾ ਨਾਂ ਨਹੀਂ ਸੀ ਪਹਿਲਾਂ, ਬੀਸੀ ਲਿਬਰਲ ਜਿਹਦੀ ਪਹਿਲਾਂ ਸਰਕਾਰ ਸੀਗੀ, ਕ੍ਰਿਸਟੀ ਕਲਾਰਕ ਆਪਣੇ ਲਾਸਟ ਪ੍ਰੀਮੀਅਰ ਰਹੇ ਆ, ਉਹਦੇ ਤੋਂ ਬਾਅਦ ਜਿਹੜੀ ਐਨਡੀਪੀ ਆਉਂਦੀ ਆ ਤੇ ਬੀਸੀ ਲਿਬਰਲ ਦਾ ਡਾਊਨਫਾਲ ਸ਼ੁਰੂ ਹੁੰਦਾ ਅਗਲੀਆਂ ਟਰਮਸ ਦੇ ਵਿੱਚ ਜਾ ਕੇ, ਤੇ ਇੱਥੇ ਤੱਕ ਚਲਿਆ ਜਾਂਦਾ ਵੀ ਹੁਣ ਇਹ ਤੀਜੇ ਨੰਬਰ ਤੇ ਚਲੇ ਜਾਂਦੀ ਹੈ ਤੇ ਇੱਕ ਪਾਰਟੀ ਦੂਜੇ ਨੰਬਰ ਤੇ ਆ ਜਾਂਦੀ ਆ। ਇਹ ਹੁਣ ਲੋਕਾਂ ਹੁਣ ਹਾਲਾਂਕਿ ਇਹਨਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਆ, ਬੀਸੀ ਯੂਨਾਈਟਿਡ ਨੇ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਆ ਕਿੰਨੀਆਂ ਥਾਵਾਂ ਦੇ ਉੱਤੇ, ਕਿੰਨੇ ਚਿਰ ਦੇ ਉਹ ਲੱਗੇ ਆ। ਜਿਹੜੇ ਕੰਜ਼ਰਵੇਟਿਵ ਆ ਇਹਨਾਂ ਨੇ ਕਿੰਨੇ ਉਮੀਦਵਾਰ ਐਲਾਨ ਕਰ ਦਿੱਤੇ ਆ।
ਕਿੰਨੀਆਂ ਥਾਵਾਂ ਦੇ ਉੱਤੇ। ਸੋ ਰਲੇਵਾਂ ਤਾਂ ਨਹੀਂ ਹੋ ਸਕਦਾ ਇਹਨਾਂ ਦਾ ਦੱਸਦੇ ਆ। ਇਹਦੇ ਰਲਾਵਾਂ ਦੋ ਤਿੰਨ ਤਰੀਕੇ ਨਾਲ ਕਹਿ ਰਹੇ ਆ। ਕੁਝ ਮਾਹਰ ਤੇ ਇਹ ਕਹਿੰਦੇ ਆ ਵੀ ਅਸਲ 'ਚ ਇਹਨਾਂ ਨੂੰ ਪਾਰਟੀਆਂ ਦੋਵਾਂ ਨੂੰ ਭੰਗ ਕਰਕੇ ਤੇ ਇਕੱਠੀਆਂ ਕਰ ਲੈਣੀਆਂ ਚਾਹੀਦੀਆਂ, ਰਲਾ ਲੈਣੀ ਚਾਹੀਦੀ, ਇੱਕ ਬਣ ਜਾਣ। ਕੁਝ ਕਹਿੰਦੇ ਆ ਵੀ ਇਹਨਾਂ ਨੂੰ ਆਪਸ ਦੇ ਵਿੱਚ ਸਮਝੌਤਾ ਕਰ ਲੈਣਾ ਚਾਹੀਦਾ ਅਸਲ ਦੇ ਵਿੱਚ, ਵੀ ਆਹ ਇਲੈਕਸ਼ਨ ਦੇ ਵਿੱਚ ਦੋਵੇਂ ਰਲ ਜਾਣ, ਇੱਕ ਦੂਜੇ ਦੀ ਸਪੋਰਟ ਕਰਕੇ ਜਿੱਥੋਂ ਜਿੱਥੋਂ ਐਮ ਐਲ ਏ ਜਿਹਨਾਂ ਨੇ ਖੜੇ ਕਰਨੇ ਆ ਉਹਨਾਂ ਨੂੰ ਵੰਡ ਲੈਣ ਤੇ ਗੱਲਬਾਤ ਇਹਨਾਂ ਦੀ ਕਿਸੇ ਬੰਨੇ ਕੰਢੇ ਲੱਗ ਸਕਦੀ ਆ। ਪਰ ਕਿਉਂਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਹਾਲਾਤ ਹੀ ਵੱਖਰੇ ਆ, ਜਿਹੜੇ ਕਿਸੇ ਵੀ ਕਹਿ ਲਓ ਤੁਸੀਂ ਰਾਜਨੀਤਿਕ ਮਾਹਰ ਦੀ ਪਕੜ ਦੇ ਵਿੱਚ ਨਹੀਂ ਆ ਰਹੇ ਵੀ ਇਹੋ ਜਿਹਾ ਕੀ ਕੀਤਾ ਜੌਨ ਰਸਟਡ ਨੇ ਬੀਸੀ ਕੰਜ਼ਰਵੇਟਿਵ ਨੂੰ, ਹੋਇਆ ਕੀ ਕਿ ਜਿਹੜੀ ਇੱਕਦਮ ਇਹ ਦੋ ਜਣੇ ਜਿਹੜੇ ਆ ਉੱਠ ਕੇ ਸਿੱਧੇ ਦੇ ਸਿੱਧੇ ਇੰਨੇ ਉੱਤੇ ਆ ਜਾਂਦੇ, ਆਪਣੇ ਉਮੀਦਵਾਰ ਐਲਾਨ ਦਿੰਦੇ ਆ ਤੇ ਏਡੀ ਵੇਵ ਖੜੀ ਹੋ ਜਾਂਦੀ ਆ ਕਿ ਜਿਹੜੀ ਪੋਲ ਦੀਆਂ ਇਹ ਏਜੰਸੀਆਂ ਨੇ ਆਪਣੀਆਂ ਸਰਵੇ ਕਰਨ ਵਾਲੀਆਂ, ਉਹ ਇਹਨਾਂ ਦਾ ਗ੍ਰਾਫ ਉੱਤੇ ਲਿਆਉਂਦੀਆਂ ਲਿਆਉਂਦੀਆਂ ਇੱਥੇ ਤੱਕ ਲੈ ਆਉਂਦੀਆਂ ਕਿ ਐਨਡੀਪੀ ਦੇ ਨੇੜੇ ਤੇੜੇ ਗੱਲ ਆ ਜਾਂਦੀ। ਔਰ ਥੋੜੇ ਜਿਹੇ ਮਾਰਜਨ ਦਾ ਫਰਕ ਹੀ ਇਹ ਐਨਡੀਪੀ ਦੇ ਨਾਲ ਦੱਸਿਆ ਜਾ ਰਿਹਾ ਕਿ ਗੱਲਬਾਤ ਜਿਹੜੀ ਆ ਉਹ ਨੇੜੇ ਤੇੜੇ ਹੀ ਆ। ਤੇ ਦੂਜੇ ਪਾਸੇ ਕੀ ਉਧਰ ਸਿਰਫ ਨਾਂ ਬਦਲਣ ਦੇ ਨਾਲ ਹੀ, ਬਿਨਾਂ ਸ਼ੱਕ ਜਿਹੜੀ ਬੀਸੀ ਯੂਨਾਈਟਿਡ ਆ, ਜਿਹਨੂੰ ਪਹਿਲਾਂ ਬੀਸੀ ਲਿਬਰਲ ਕਹਿੰਦੇ ਸੀ, ਉਹਦਾ ਡਾਊਨਫਾਲ ਤਾਂ ਸੀਗਾ, ਉਮੀਦਵਾਰ ਲੱਭਣੇ, ਉਹਨਾਂ ਦਾ ਜਿੱਤਣਾ, ਉਹ ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਥੱਲੇ ਆਏ ਆ, ਉਹਨਾਂ ਕੋਲੇ ਨਹੀਂ ਉਸ ਤਰੀਕੇ ਦੀ ਲੀਡਰਸ਼ਿਪ ਹੈ ਨਹੀਂ ਸੀ। ਫਿਰ ਕੈਵਨ ਫਾਲਕਨ ਆਏ, ਉਹਨਾਂ ਦੇ ਲੀਡਰ ਬਦਲਦੇ ਰਹੇ, ਇਹਨਾਂ ਦੇ ਨਾਲ ਲੱਗਿਆ ਵੀ ਇਹ ਕੁਝ ਕਰ ਸਕਦੇ ਆ, ਜਾਂ ਕੀ ਪਾਰਟੀ ਦਾ ਨਾਂ ਬਦਲਣ ਦੇ ਨਾਲ ਹੀ ਦੂਜੇ ਲੋਕਾਂ ਦੇ ਵਿੱਚ ਕਨਫਿਊਜ਼ਨ ਇੰਨੀ ਪੈਦਾ ਹੋ ਗਈ ਕਿ ਹੁਣ ਉਧਰਲੇ ਪਾਸੇ ਜਾਂ ਤੇ ਇਹ ਆ ਵੀ ਕੰਜ਼ਰਵੇਟਿਵ ਦੀ ਵੇਵ ਜਿਹੜੀ ਉਹ ਹੈਗੀ ਆ ਤੇ ਫੈਡਰਲ ਕੰਜ਼ਰਵੇਟਿਵ ਦੀ ਵੇਵ ਦੇ ਥੱਲੇ ਇਹਨਾਂ ਨੂੰ ਲੋਕ ਸਪੋਰਟ ਕਰੀ ਜਾਂਦੇ ਆ, ਜਾਂ ਇਹ ਆ ਕਿ ਲੋਕਾਂ ਨੂੰ ਇਹ ਲੱਗਦਾ ਨਾਂ ਬਦਲਣ ਦੇ ਨਾਲ ਕਿ ਜਿਹੜੀ ਬੀਸੀ ਯੂਨਾਈਟਿਡ ਆ ਉਹ ਕੋਈ ਨਵੀਂ ਪਾਰਟੀ ਆ ਤੇ ਕੰਜ਼ਰਵੇਟਿਵ ਤੇ ਪਤਾ ਹੀ ਆ ਲੋਕਾਂ ਨੂੰ, ਐਨਡੀਪੀ ਤੇ ਕੰਜ਼ਰਵੇਟਿਵ, ਐਨਡੀਪੀ ਤੇ ਉਹ ਕੰਜ਼ਰਵੇਟਿਵ ਨੂੰ ਲੋਕ ਜਿਹੜੇ ਆ ਉਹ ਪਹਿਲ ਦੇ ਆਧਾਰ ਦੇ ਉੱਤੇ ਆਪਣੀ ਚੋਇਸ ਦੱਸ ਦਿੰਦੇ ਆ। ਜੇ ਤਾਂ ਫਿਰ ਇਹ ਜਿਹੜੀਆਂ ਸਰਵੇ ਕਰਨ ਵਾਲੀਆਂ ਕੰਪਨੀਆਂ ਉਹ ਦੱਸ ਦਿੰਦੀਆਂ ਕਿ ਇਹ ਪਾਰਟੀ ਉੱਤੇ ਜਾ ਰਹੀ। ਬਹੁਤ ਵੱਡੀ ਇਸ ਵੇਲੇ ਇਹ ਗੱਲਬਾਤ ਜਿਹੜੀ, ਜਾਂ ਇੱਕ ਗੱਲ ਤੇ ਹੈਗੀ ਆ, ਹੋ ਸਕਦਾ ਇਹ ਗੱਲ ਮੰਨੀ ਜਾ ਸਕਦੀ ਆ ਕਿ ਜਿਹੜੀ ਬੀਸੀ ਐਨਡੀਪੀ ਆ ਇਹਦੇ ਨਾਲ ਲੋਕਾਂ ਦਾ ਕੁਝ ਗਿਲੇ ਸ਼ਿਕਵੇ ਹੋਣ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਇਹਨਾਂ ਨੇ ਨਹੀਂ ਪੂਰੇ ਕੀਤੇ, ਹੋ ਸਕਦਾ ਆ, ਕੋਈ ਵੱਡੀ ਗੱਲ ਨਹੀਂ। ਆਮ ਤੌਰ ਦੇ ਉੱਤੇ ਜਿਹੜੀ ਪਾਰਟੀ ਦੋ ਤਿੰਨ ਵਾਰੀ ਰਾਜ ਕਰ ਜਾਵੇ ਉਹਦੇ ਜਿਹੜੀ ਐਂਟੀ ਇਨਕੰਬੈਂਸੀ ਆ ਹੋ ਜਾਂਦੀ ਹੁੰਦੀ ਆ। ਪਰ ਉਹਦੇ ਪੈਰਲਲ ਜਿਹੜੀ ਦੂਜੀ ਪਾਰਟੀ ਉਹਨੇ ਤੇ ਜੇ ਦਿੱਤਾ ਹੀ ਕੁਛ ਨਹੀਂ, ਨਾ ਬੀਸੀ ਯੂਨਾਈਟਿਡ ਨੇ ਕੋਈ ਐਡਾ ਪਲੇਟਫਾਰਮ ਦਿੱਤਾ ਆਪਣਾ ਹਜੇ ਤੱਕ, ਜਾਂ ਕੋਈ ਐਡੀ ਪਾਲਿਸੀ ਦਿੱਤੀ ਆ, ਨਾ ਹੀ ਜਿਹੜੀ ਜੌਨ ਰਸਟਡ ਨੇ ਦਿੱਤੀ ਆ। ਜਿਹੜੇ ਜੌਨ ਰਸਟਡ ਵੀ ਦੋ ਚਾਰ ਬਿਆਨ ਉਹਨਾਂ ਨੇ ਸਕੂਲਾਂ ਦੇ ਬਾਰੇ ਦੇ ਵਿੱਚ ਦਿੱਤੇ ਆ, ਉਹ ਵੀ ਕੋਈ ਬਹੁਤੇ ਲੌਜੀਕਲ ਨਹੀਂ ਲੱਗਦੇ। ਸੋ ਇਹਨਾਂ ਨੇ ਵੀ ਕੋਈ ਐਡੀ ਵੱਡੀ ਗੱਲ ਨਹੀਂ ਕੀਤੀ। ਜਿਹੜੀ ਬੀਸੀ ਐਨਡੀਪੀ ਆ ਇਹਨੇ ਐਡੀ ਵੱਡੀ ਗਲਤੀ ਕੋਈ ਨਹੀਂ ਕੀਤੀ। ਕਈ ਵਾਰੀ ਜਿਹੜੀਆਂ ਸਰਕਾਰਾਂ ਆ ਉਹ ਕੋਈ ਐਡੀ ਵੱਡੀ ਗਲਤੀ ਕਰ ਜਾਂਦੀਆਂ, ਉਹਨਾਂ ਤੋਂ ਕੋਈ ਇੱਦਾਂ ਦਾ ਟਪਲਾ ਲੱਗ ਜਾਂਦਾ ਕਿ ਲੋਕ ਇੱਕਦਮ ਵਿਰੋਧ 'ਚ ਹੋ ਜਾਂਦੇ ਵੀ ਆਹ ਜੀ ਆਹ ਕਹਿ ਤਾ ਹੁਣ ਅਸੀਂ, ਇਹੋ ਜਿਹਾ ਕੁਝ ਵੀ ਨਹੀਂ ਵਾਪਰਿਆ। ਪਰ ਇਹਦੇ ਬਾਵਜੂਦ ਵੀ ਜਿਹੜਾ ਇਸ ਵੇਲੇ ਸਿਨੈਰੀਓ ਆ, ਜਿਹੜਾ ਪਰਿਦ੍ਰਿਸ਼ ਆ ਇੱਥੇ ਦਾ ਰਾਜਨੀਤਿਕ ਬ੍ਰਿਟਿਸ਼ ਕੋਲੰਬੀਆ ਦਾ, ਉਹ ਬਦਲ ਰਿਹਾ ਆ। ਕਦੇ ਗੱਲਬਾਤ ਹੋਈ ਆ ਕਿ ਇਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਪਰ ਜਿਹੜੇ ਵੀ ਜਿਹੜੀ ਹੁਣ ਲੌਜਿਕ ਤਾਂ ਦੇ ਰਹੇ ਆ, ਜਿਹੜੇ ਇਹ ਕਹਿ ਰਹੇ ਆ, ਵਿਰੋਧੀ ਧਿਰ ਕਹਿ ਰਹੀ ਆ ਕਿ ਜਿਹੜੀ B C ਦੀ ਇਕਨੋਮੀ ਆ ਉਹ ਸਲੋ ਹੋਈ ਆ, ਇਹਦੇ ਵਿੱਚ ਵੀ ਦੋ ਹਜ਼ਾਰ ਬਾਰਾਂ ਤੋਂ ਬਾਅਦ ਇੰਨੇ ਲੋਕ ਕਦੇ ਛੱਡ ਕੇ ਹੀ ਨਹੀਂ ਗਏ ਇੱਥੋਂ, ਜਿਹੜੇ B C ਛੱਡ ਕੇ ਹੀ ਨਹੀਂ ਗਏ ਜਿੰਨੇ ਇਸ ਵੇਲੇ ਜਾ ਰਹੇ ਆ। ਤੇ ਦੂਜਾ ਇਹ ਵੀ ਕਹਿ ਰਹੇ ਆ ਵੀ ਜਿਹੜੇ ਬੱਚਿਆਂ ਦਾ ਜਾਂ ਹੋਰ ਸਾਰਾ ਕੁਝ ਬੁਰਾ ਹਾਲ ਆ, ਪਰ ਏਡੀ ਵੱਡੀ ਵੇਵ ਨਹੀਂ ਬਣੀ। ਅਸੀਂ ਅਖਬਾਰਾਂ ਦੇ ਵਿੱਚੋਂ ਪੜ੍ਹਦੇ ਹਾਂ, ਉੱਥੋਂ ਕੋਈ ਏਡੀ ਵੱਡੀ ਗੱਲਬਾਤ ਨਹੀਂ ਨਜ਼ਰ ਆਉਂਦੀ। ਪਰ ਇਹ ਵੀ ਆ ਕਿ ਜਿਹੜੇ ਮਤਲਬ ਇੱਥੋਂ ਤੱਕ ਕਿ ਜਿਹੜੇ ਆਪਣੇ ਗੋਰਡਨ ਕੈਂਬਲ ਨੇ, ਉਹਨਾਂ ਦਾ ਵੀ ਜ਼ਿਕਰ ਆ ਰਿਹਾ ਵੀ ਉਹਨਾਂ ਨੂੰ ਵੀ ਵਿੱਚ ਪੈ ਕੇ ਗੱਲ ਨਿਬੇੜਨ ਦੀ ਗੱਲਬਾਤ ਕਹੀ ਜਾ ਰਹੀ ਹੈ ਕਿ ਤੁਸੀਂ ਵਿੱਚ ਵਿਚਾਲੇ ਹੋ ਜਾਓ। ਪਰ ਅੱਜ ਜਿਹੜਾ ਬਿਆਨ ਜੌਨ ਰਸਟਡ ਦਾ ਆਇਆ, ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਨਹੀਂ। ਸੋ ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਚਰਚਾ ਚੱਲ ਰਹੀ ਹੈ, ਪਰ ਹੈਰਾਨੀ ਵਾਲੀਆਂ ਗੱਲਾਂ ਨੇ। ਹਾਲਾਂਕਿ ਜਦੋਂ ਸਮਾਂ ਨੇੜੇ ਆਊਗਾ, ਅਕਤੂਬਰ ਵਿੱਚ ਇਲੈਕਸ਼ਨ 'ਚ ਸਮਾਂ ਆ, ਦੇਖੋ ਨੇੜੇ ਜਾ ਕੇ ਕੀ ਹੁੰਦਾ, ਪਰ ਹਜੇ ਤੱਕ ਗੱਲਾਂ ਜਿਹੜੀਆਂ ਉਹ ਆਮ ਲੋਕਾਂ ਦੀ ਸਮਝ ਤੋਂ ਬਾਹਰ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।